शाही ਨਹੀਂ ਚਲੇਗੀ ಗ್ರಾಮ ਪੰਚਾਇਤ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਨਕੇ ਸ਼ਾਹੀ ਨਹੀਂ ਚਲੇਗੀ ਨਕੇ ਸ਼ਾਹੀ ਨਹੀਂ ਚਲੇਗੀ ಗ್ರಾಮ ਪੰਚਾਇਤ ਮੁਰਦਾਬਾਦ ਹਾਂਜੀ ਭਾਜੀ ਕਿਨਾ ਤੁਹਾਡਾ ਮੇਰਾ ਨਾਮ ਰਾਜਵਿੰਦਰ ਕੌਰ ਆ ਜੀ ਅੱਜ ਤੁਸੀਂ ਇੱਥੇ ਸਮਸ਼ਾਨ ਘਾਟ ਆ ਜੋ ਪਿੰਡ ਰਾਮਪਰ ਦੀ ਸੰਨਿਦ ਸੀ ਸਾਰਾ ਪਿੰਡ ਇਕੱਤਰ ਹੋਇਆ ਹਾਂਜੀ ਇਹ ਕਾਰਨ ਕਿਸ ਕੱਲ ਦਾ ਵਿਰੋਧ ਕਰ ਰਹੇ ਪਹਿਲਾਂ ਤਾਂ ਸਾਰੇ ਹੀ ਪਿੰਡ ਵਾਸੀਆਂ ਨੂੰ ਮੇਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਸੀਂ ਇਸ ਵਿਰੋਧ ਵਿੱਚ ਇੱਥੇ ਇਕੱਠੇ ਹੋયા ਕਿ ਇਹ ਇੱਕ ਗੋਵਿੰਦ ਮਾਰਗ ਜਿਹਨੂੰ ਨਾਂ ਦਿੱਤਾ ਗਿਆ ਹੈ ਇੱਥੇ ਇੱਕ ਸਕੂਲ ਬੱਚਿਆਂ ਦਾ ਹੈ ਗੁਰਦੁਆਰਾ ਸਾਹਿਬ ਰੇਰੂ ਸਾਹਿਬ ਸੰਗਤਾਂ ਆਉਂਦੀਆਂ ਨੇ ਇਸ ਲਈ ਇਸ ਰੋਡ ਨੂੰ ਨਾ ਖਰਾਬ ਕੀਤਾ ਜਾਵੇ ਇਹ ਸੰਸਥਾ ਕਿਤੇ ਹੋਰ ਜਾ ਕੇ ਵੀ ਇਹ ਕੰਮ ਕਰ ਸਕਦੀ ਹੈ ਕਿਉਂਕਿ ਇਹ ਪੰਚਾਇਤ ਨੇ ਜੇ ਪਰਾਲਾ ਚੱਕਿਆ ਹੈ ਤਾਂ ਉਹ ਪੰਚਾਇਤ ਬਾਹਰਲੀ ਹੈਲਪ ਕਿਉਂ ਲੈ ਰਹੀ ਆ ਇਹ ਚੀਜ਼ਾਂ ਲਈ ਉਹਨਾਂ ਵਿੱਚ ਆਪਣੇ ਚ ਦਮ ਨਹੀਂ ਹੈ ਵੀ ਇਹ ਆਪਣੇ ਦਮ ਤੇ ਕੁਝ ਕਰ ਸਕਣ ਤੇ ਅਸੀਂ ਜੇ ਬਾਹਰ ਲਿਆਂ ਦੀ ਸਪੋਰਟ ਲੈਣੀ ਹੈ ਕੋਈ ਹੋਰ ਭਲਾਈ ਲਈ ਕੋਈ ਸਕੂਲ ਖੋਲੇ ਜਾਣ ਕੋਈ ਡਿਸਪੈਂਸਰੀ ਖੋਲੀ ਜਾਵੇ ਇਹ ਇਹੋ ਜਿਹਾ ਕੰਮ ਕਰਨ ਜੋ ਲਾਗਾ ਜੋਕ ਹੋਵੇ ਪਿੰਡ ਵਿੱਚ ਤੇ ਸਾਡੀ ਹੱਥ ਬਨ ਕੇ ਹੀ ਬੇਨਤੀ ਆ ਕਿ ਇਹ ਪ੍ਰੋਜੈਕਟ ਨੂੰ ਬੰਦ ਕੀਤਾ ਜਾਵੇ ਸਾਡੇ ਆਲੇ-ਦਾਲੇ ਰਹਿਣ ਵਾਲੇ ਨਗਰ ਵਾਸੀਆਂ ਨੂੰ ਸਾਰਿਆਂ ਨੂੰ ਇਹ ਮੁਸ਼ਕਲ ਦਾ ਸਾਹਮਣਾ ਸਾਨੂੰ ਕਰਨਾ ਪੈਣਾ ਨਾ ਕਿ ਪੰਚਾਇਤ ਨੂੰ ਕਰਨਾ ਪੈਣਾ ਸਾਨੂੰ ਇਸ ਲਈ ਬਹੁਤ ਹੀ ਇਹ ਕੰਮ ਨਹੀਂ ਚੰਗਾ ਲੱਗਿਆ ਘਟਿਆ ਬਹੁਤ ਮਹਿਸੂਸ ਹੋ ਰਿਹਾ ਹੈ ਵੀ ਇਹ ਇੱਕ ਅਪਰਾਧਾ ਕੀਤਾ ਤੇ ਇੱਕ ਸ਼ਮਸ਼ਾਨ ਘਾਟਦਾ ਠੀਕ ਹੈ ਅਸੀਂ ਇਹ ਵਿਰੋਧ ਕਰ ਰਹੇ ਹਾਂ ਅਸੀਂ ਇਹ ਪ੍ਰੋਜੈਕਟ ਨਹੀਂ ਲੱਗਣ ਦੇਣਾ ਇੱਥੇ ਇਸ ਤਰ੍ਹਾਂ ਦੀ ਉਹ ਪੱਤੀਆਂ ਨੇ ਇਲੈਕਟ੍ਰੋਨਿਕ ਬੰਨੇ ਜੋ ਜਨਰਲ ਸ਼ਮਸ਼ਾਨ ਕਰਦੇ ਉੱਥੇ ਲੱਗਿਆ ਹੋਈਆਂ ਹਾਂਜੀ ਹਾਂਜੀ ਲੱਗਿਆ ਹੋਈਆਂ ਨੇ ਇਹ ਪਿੰਡ ਤੋਂ ਬਾਹਰ ਕੰਮ ਚਾਹੀਦੇ ਨੇ ਨਾ ਕਿ ਇਹ ਪਿੰਡ ਦੇ ਅੰਦਰ ਲੈ ਕੇ ਆਉਣੇ ਚਾਹੀਦੇ ਨੇ ਸਾਨੂੰ ਇਹੀ ਹੈ ਵੀ ਇਹ ਪਿੰਡ ਤੋਂ ਬਾਹਰ ਜਾਵੇ ਦੇਖੋ ਮਰਨਾ ਜੀਣਾ ਇੱਕ ਜਗ੍ਹਾ ਸਾਰਿਆਂ ਨੇ ਇਸ ਵਿੱਚ ਕਿਸੇ ਦੇ ਧਰਮ ਨੂੰ ਲੈ ਕੇ ਕੋਈ ਵੀ ਆਪਾਂ ਨਹੀਂ ਕਹਿ ਸਕਦੇ ਤੇ ਇਹ ਉਪਰਾਲਾ ਜਾਣੀ ਜੇ ਇਹਨਾਂ ਨੇ ਕਦਮ ਚੱਕਿਆ ਵੀ ਤਾਂ ਪਿੰਡ ਦੇ ਬਾਹਰ ਚਾਹੀਦਾ ਹੈ ਪਿੰਡ ਦੇ ਵਿੱਚ ਨਹੀਂ ਆਉਣਾ ਚਾਹੀਦਾ ਸਾਡੀ ਇਹੀ ਹੱਥ ਬਨ ਕੇ ਬੇਨਤੀ ਆ ਪੰਚਾਇਤ ਨੂੰ ਕਿ ਸਾਡੇ ਨਾਲ ਇਹ ਇੱਕ ਵਾਰੀ ਸਲਾਹ ਕਰ ਦੇ ਸਰਕਾਰ ਠੀਕ ਹੈ ਨਾ ਸਰਕਾਰ ਨੂੰ ਵੀ ਬੇਨਤੀ ਹੈ ਵੀ ਇਸ ਪ੍ਰੋਜੈਕਟ ਨੂੰ ਰੋਕਿਆ ਜਾਵੇ ਠੀਕ ਆ ਨਾ ਸਾਡੇ ਨਾਲ ਇਹ ਤੱਕਾ ਨਾ ਹੋਵੇ ਅਸੀਂ ਇੱਕ ਵਾਰੀ ਇਹਨਾਂ ਨੂੰ ਬੁਲਾ ਕੇ ਇੱਕ ਗੱਲਬਾਤ ਕਰਨੀ ਸੀ ਪਰ ਇਹਨਾਂ ਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਇਹ ਕਹਿੰਦੇ ਸਾਡੇ ਨਾਲ ਮਤਾ ਪਾਸ ਹੋਇਆ ਹੋਇਆ ਸਾਰੇ ਮੈਂਬਰਾਂ ਦੇ ਸਾਈਨ ਹੋਏ ਹੋਏ ਨੇ ਸਾਨੂੰ ਨਹੀਂ ਪਤਾ ਹਾਲਾਂਕਿ ਇਹ ਨੇੜੇ ਰਹਿੰਦੇ ਨਗਰਵਾਸੀਆਂ ਦੇ ਅਸੀਂ ਬੁਲਾਏ ਸੀ ਇਹਨਾਂ ਨੂੰ ਵੀ ਆਓ ਸਾਡੇ ਨਾਲ ਗੱਲਬਾਤ ਕਰੋ ਪਰ ਇਹ ਨਹੀਂ ਆਏ ਇਹ ਕਹਿੰਦੇ ਕਿਹਨੂੰ ਕਿਹਨੂੰ ਪ੍ਰੋਬਲਮ ਆ ਸਾਨੂੰ ਨਾ ਲੈ ਕੇ ਦੱਸੋ ਵੀ ਨਾ ਦੱਸੋ ਇਹਦਾ ਇਕੱਠ ਦੱਸੂਗਾ ਤੁਹਾਨੂੰ ਵੀ ਕਿਹਨੂੰ ਕਿਹਨੂੰ ਪ੍ਰੋਬਲਮ ਹੈ ਠੀਕ ਹੈ ਨਾ ਪੰਚਾਇਤ ਹੁੰਦੀ ਹੈ ਪਿੰਡ ਦੇ ਭਲੇ ਵਾਸਤੇ ਹੁੰਦੀ ਹੈ ਪਿੰਡ ਦੇ ਲੋਕਾਂ ਦੀਆਂ ਮੁਸ਼ਕਲਾਂ ਜੋ ਪਿੰਡ ਦੇ ਲੋਕਾਂ ਦੀ ਆਵਾਜ਼ ਆਉਂਦੀ ਹੁੰਦੀ ਹੈ ਇੱਥੇ ਵਰਤਾਰਾ ਉਲਟੋ ਹੋ ਰਿਹਾ ਪਿੰਡ ਦੇ ਜੋ ਲੋਕ ਨੇ ਵਿਰੋਧ ਕਰ ਰਹੇ ਨੇ ਪੰਚਾਇਤ ਧੱਕਾ ਕਰ ਰਹੀ ਹੈ ਆਪਣੀ ਬਾਹਰਲੇ ਜੋ ਕਾਰਪੋਰੇਟ ਘਰਾਣੇ ਨੇ ਉਹਨਾਂ ਨਾਲ ਮਿਲ ਕੇ ਇਹ ਆਪਣਾ ਪ੍ਰੋਜੈਕਟ ਤੋਪ ਰਹੀ ਹੈ ਦੇਖੋ ਇਹ ਇਹ ਜਿਹੜੀ ਸਾਰੀ ਹੀ ਕਾਰਜਕਾਰੀ ਹੋ ਰਹੀ ਹੈ ਇਹਦੇ ਵਿੱਚ ਅਸੀਂ ਇੱਕ ਨਾ ਤਾਂ ਨਫਾ ਦੇਖਦੇ ਹਾਂ ਠੀਕ ਹੈ ਨਾ ਵੀ ਸਾਨੂੰ ਕੋਈ ਪ੍ਰੋਫਿਟ ਹੋਊਗਾ ਇਹ ਚੀਜ਼ ਤੋਂ ਅਸੀਂ ਇਹ ਦੇਖਦੇ ਹਾਂ ਵੀ ਸਾਡੇ ਏਰੀਏ 'ਚ ਇੱਕ ਗੈਸ ਨੂੰ ਲੈ ਕੇ ਜਿਹੜਾ ਪ੍ਰਦੂਸ਼ਣ ਫੈਲਣਾ ਉਹ ਸਾਨੂੰ ਮਨਜ਼ੂਰ ਨਹੀਂ ਹੈਗਾ ਠੀਕ ਹੈ ਨਾ ਉਹ ਗੈਸ ਨਾਲ ਇੰਨੀਆਂ ਬਿਮਾਰੀਆਂ ਪੈਦਾ ਹੋਣੀਆਂ ਨੇ ਕਿ ਫਿਰ ਸਾਨੂੰ ਪੰਚਾਇਤ ਨੇ ਸਾਡਾ ਹਾਲ ਵੀ ਨਹੀਂ ਪੁੱਛਣਾ ਆ ਕੇ ਠੀਕ ਹੈ ਨਾ ਤੇ ਅਸੀਂ ਨਾ ਬਾਹਰ ਨਹੀਂ ਆ ਕੰਟਰੀਆਂ ਦੀ ਹਿੱਸਾ ਕਰ ਸਕਦੇ ਹਾਂ ਕਿਉਂਕਿ ਸਾਡਾ ਆਲਾ ਦਵਾਲਾ ਅਸੀਂ ਦੇਖਿਆ ਕਿੰਨਾ ਕ ਸਾਫ ਸੋਤਰਾ ਕਿੰਨਾ ਕ ਪੰਚਾਇਤ ਨੇ ਸਾਡਾ ਬਣਾਤਾ ਠੀਕ ਹੈ ਨਾ ਉਹ ਪਹਿਲਾ ਜਿਹੜੇ ਕੰਮ ਕਰਨੇ ਵਾਲੇ ਪੰਚਾਇਤ ਦੇ ਉਹ ਕਰੇ ਤੇ ਇਸ ਪ੍ਰੋਜੈਕਟ ਨੂੰ ਰੋਕਿਆ ਜਾਵੇ ਠੀਕ ਹੈ ਨਾ ਇਸ ਲਈ ਇਹ ਸੰਸਥਾ ਜਿਹੜੀ ਬਣੀ ਹੋਈ ਆ ਇਹ ਚਾਰੇ ਆਸੇ ਪਾਸੇ ਸਾਡੇ ਕੋਲ ਇਹ ਹੈਗੀਆਂ ਚੀਜ਼ਾਂ ਇਹਨਾਂ ਦੀ ਸਾਨੂੰ ਲੋੜ ਨਹੀਂ ਹੈਗੀ ਠੀਕ ਹੈ ਨਾ ਇਸ ਪ੍ਰੋਜੈਕਟ ਨੂੰ ਅਸੀਂ ਨਹੀਂ ਲੱਗਣ ਦੇਣਾ ਕਿਰਪਾ ਕਰਕੇ ਆਪਣੀ ਰਜ਼ਾਮੰਦੀ ਨਾਲ ਕਰ ਲੋ ਨਹੀਂ ਤਾਂ ਫਿਰ ਇਹ ਅੱਗੇ ਵਧਣ ਤੋਂ ਇਲਾਵਾ ਸਾਡੇ ਲਈ ਹੋਰ ਕੋਈ ਕਦਮ ਨਹੀਂ ਹੈਗਾ ਵਾਈ ਗੁਰਜੀ ਕਾਕਾ ਸਾਹਿਬ ਵਾਈ ਗੁਰਜੀ ਕੀ ਫਤਿਹ ਹਾਂਜੀ ਗਨਵੀਰ ਜੀ ਕੀ ਮਸਲਾ ਜੀ ਤੁਹਾਡੇ ਪਿੰਡ ਦਾ ਅੱਜ ਸਾਡੇ ਪਿੰਡ ਰਾਮਪੁਰ ਦੀ ಗ್ರಾಮ ਪੰਚਾਇਤ ਦੇ ਖਿਲਾਫ ਬਹੁਤ ਵੱਡਾ ਇਕੱਠ ਹੋਇਆ ਜਿਸ ਵਿੱਚ ਪੂਰਾ ਐਸਸੀ ਸਮਾਜ ਤੇ ਪੂਰਾ ਪਿੰਡ ਇਕੱਠਾ ਹੋ ਕੇ ਇੱਕ ਵਿਰੋਧ ਕਰ ਰਿਹਾ ਵਿਰੋਧ ਕਿਸ ਚੀਜ਼ ਦਾ ਤੁਹਾਨੂੰ ਦੱਸ ਰਹੇ ਹਾਂ ਕਿ ਇੱਕ ਹੈਵਨਲੀ ਪੈਲੇਸ ਸਾਡੇ ਬਿਰਧ ਆਸ਼ਰਮਾਂ ਦਰਾਹੇ ਤੇ ਉਹਨਾਂ ਨੇ ਕੀ ਕੀਤਾ ਐਸਸੀ ਭਾਈਚਾਰੇ ਜਿਹੜੀ ਸਮਸ਼ਾਨ ਘਾਟ ਸੀ ਪਿੰਡ ਰਾਮਪੁਰ ਗੁਰਦੁਆਰਾ ਰੇਰੂ ਸਭਾ ਵਾਲੇ ਰੋਡ ਤੇ ਉਹਨਾਂ ਨੇ ਆਪਣੇ ਪੰਚਾਇਤ ਨਾਲ ਰਲ ਕੇ ਇੱਥੇ ਇੱਕ ਪ੍ਰੋਜੈਕਟ ਸ਼ੁਰੂ ਕਰਤਾ ਵੀ ਜਿਹੜੇ ਉੱਥੇ ਡੈੱਡ ਬਾਡੀਜ਼ ਹੋਣਗੀਆਂ ਸਮਸ਼ਾਨ ਘਾਟ ਦੇ ਵਿੱਚ ਉਰੇ ਉਨਨਾਂ ਦਾ ਉਹਨੂੰ ਸੰਸਕਾਰ ਕੀਤਾ ਜਾਊਗਾ ਤੇ ਉਹ ਡੈਡ ਬਾਡੀਜ਼ ਕਿਹੜੀਆਂ ਹੋਣਗੀਆਂ ਜਿਹੜੀਆਂ ਵਿੱਧ ਆਸ਼ਰਮ ਚ ਹੋਣਗੀਆਂ ਤੇ ਲਾਵਾਰੇ ਸੋਣਗੀਆਂ ਤੇ ਪਿੰਡ ਵਿੱਚ ਇਸ ਦਾ ਕੋਈ ਫੈਸਲਾ ਨਹੀਂ ਕਿਉਂਕਿ ਪਿੰਡਲੇ ਵਿਕਾਸ ਲਈ ਕੋਈ ਕੰਮ ਨਹੀਂ ਹੈਗਾ ਇਹ ਕ ਹੈਮਨਲੀ ਪੈਲੇਸ ਵਾਲਿਆਂ ਦੇ ਜਿਹਨਾਂ ਦਾ ਉਹਨਾਂ ਨੇ ਫੈਸਲਾ ਨਹੀਂ ਕੀਤਾ ਜਾ ਰਿਹਾ ਤੇ ਪੂਰਾ ਪਿੰਡ ਇਸ ਦੇ ਵਿਰੋਧ ਵਿੱਚ ਤੇ ਪੰਚਾਇਤ ਨੂੰ ਪਤਾ ਨਹੀਂ ਕੀ ਲਾਲਚ ਮਿਲੇ ਕਿ ਉਹਨਾਂ ਨੇ ਇਸ ਚੀਜ਼ ਦੇ ਵਿੱਚ ਸਾਥ ਦਿੱਤਾ ਇਸ ਚੀਜ਼ ਦੇ ਸਾਥ ਦਿੱਤਾ ਤੇ ਪਰਮਿਸ਼ਨ ਦਿੱਤੀ ਤੇ ਇਹ ਗਲਤ ਹੋ ਰਿਹਾ ਤੇ ਸਾਰਾ ਪਿੰਡ ਇਸ ਤੇ ਖਿਲਾਫ ਇਹ ਜਿਹੜਾ ਹੈਵਨਲੀ ਪੈਲਸ ਉਹ ਬਹੁਤ ਵੱਡੀ ਐਨਕਯੂ ਆ ਇਹ ਕਰੋੜਾਂ ਅਰਬਾਂ ਦੀ ਇਹ ਮਾਲਕਾ ਹੈ ਤੇ ਇਹ ਕਿਸੇ ਹੋਰ ਜਗ੍ਹਾ ਲੈ ਕੇ ਇਸ ਤਰ੍ਹਾਂ ਦਾ ਪ੍ਰੋਜੈਕਟ ਲਗਾ ਸਕਦੇ ਸੀ ਕਿ ਰਾਮਪੁਰ ਪਿੰਡ ਉਹਦੀ ਜਗ੍ਹਾ ਹੈਗੀ ਆ ਕਾਫੀ ਟਾਈਮ ਤੋਂ ਕੋਸ਼ਿਸ਼ ਕਰ ਰਹੇ ਸੀ ਆਲੇ-ਦਾਲੇ ਦੇ ਪਿੰਡਾਂ 'ਚ ਦਰਾਹੇ ਵੀ ਹੋਰ ਪਰ ਇਹਨਾਂ ਨੂੰ ਕਿਸੇ ਨੇ ਨਹੀਂ ਬਣ ਦਿੱਤਾ ਤੇ ਪਿੰਡ ਦੀ ਪੰਚਾਇਤ ਨੂੰ ਪਤਾ ਨਹੀਂ ਕਿੰਦਾਂ ਲਾਲਚ ਲਿਆ ਕੇ ਕਾਬੂ ਕਰ ਲਿਆ ਤੇ ਉਰੇ ਐਸਸੀ ਭਾਈਚਾਰੇ ਦੀ ਜਿਹੜੀ ਸਮਸ਼ਾਨ ਘਾਟ ਪਹਿਲਾਂ ਬਣੀ ਹੋਈ ਆ ਇਹਦੀ ਡਵੈਲਪਮੈਂਟ ਕਰਨ ਦੀ ਜਗ੍ਹਾ ਤੇ ਉਹਨਾਂ ਨੇ ਆਪਣੇ ਫੈਦਲੀਆਂ ਨੂੰ ਯੂਜ਼ ਕਰਨਾ ਸ਼ੁਰੂ ਕਰ ਦਿੱਤਾ ਤੇ ਇਹ ਕੰਮ ਸ਼ੁਰੂ ਹੋ ਚੁੱਕੇ ਆ ਇੱਥੇ ਜੀਸੀਮ ਮਸ਼ੀਨ ਨਾਲ ਕੰਮ ਕੀਤਾ ਜਾ ਚੁੱਕਿਆ ਜੋ ਕਿ ਬਹੁਤ ਗਲਤ ਹੈ ਤੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਸਰਜੰਦੋ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਪਿੰਡ ਦੀ ਜਗ੍ਹਾ ਵਾ ਪਿੰਡ ਦੇ ਲੋਕਾਂ ਲਈ ਜੋ ਵਰਤੀ ਜਾਵੇ ਪਿੰਡ ਦੇ ਵਿਕਾਸ ਲਈ ਪਿੰਡ ਦੇ ਸਮਸ਼ਾਨ ਘਾਟ ਤੇ ਜਿੰਨੇ ਮਰਜੀ ਇਹਨੂੰ ਤਿਆਰ ਕਰ ਵਧੀਆ ਬਣਾਉਣ ਪਰ ਬੇਰਦਾ ਆਸ਼ਰਮ ਲਈ ਜਾਂ ਹੈਵਨ ਪੈਲੇਸ ਲਈ ਅਸੀਂ ਨਹੀਂ ਦੇ ਸਕਦੇ ਇੱਕ ਬਸੇ ਜੋ ਪੰਜਾਬ ਸਰਕਾਰ ਹੈ ਲੋਕ ਇਕੱਠਾ ਰਹੀ ਹੈ ਦੂਸਰੇ ਪਾਸੇ ਇੱਥੇ ਕਾਹੀ ਬਟੂ ਕਿੰਨੇ ਲੋਕ ਕੱਢੇ ਗਏ ਪੰਚਾਇਤ ਨੇ ਬਿਨਾ ਪਰਮਿਸ਼ਨ ਦੇ ਪੰਚਾਇਤ ਮੈਜੋਰਟੀ ਚਾ ਉਹਨੇ ਕਿਸੇ ਦੀ ਵੀ ਸਲਾਹ ਨਹੀਂ ਲਈ ਕਿਸੇ ਐਸ்சி ਭਾਈਚਾਰੇ ਦੇ ਬੰਦੇ ਦੀ ਸਲਾਹ ਨਹੀਂ ਲਈ ਆਪਣੇ ਆਪ ਹੀ ਸਾਰੇ ਕੁਝ ਕਰਕੇ ਦਰਾਖਤ ਵੀ ਪੜਤੇ ਤੇ ਮਸ਼ੀਨ ਲਿਆ ਕੇ ਪ੍ਰੋਜੈਕਟ ਵੀ ਸ਼ੁਰੂ ਕਰਤਾ ਕਿਸੇ ਨੂੰ ਭਰੋਸੇ ਵਿੱਚ ਨਹੀਂ ਲਿਆ ਗਿਆ ਜਿਸ ਕਰਕੇ ਬਹੁਤ ਵੱਡਾ ਵਿਰੋਧ ਹੋ ਰਿਹਾ ਪਿੰਡ ਦੇ ਵਿੱਚ ਤੇ ਤੁਸੀਂ ਆ ਦੇਖ ਸਕਦੇ ਹੋ ਅਗਲੇ ਦਿਨਾਂ ਦੇ ਵਿੱਚ ਇਹ ਵਿਰੋਧ ਹੋਰ ਬਹੁਤ ਜ਼ਿਆਦਾ ਵਧੂਗਾ ਇਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਦੀ ਪੰਚਾਇਤ ਹੈ ਤੇ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਹੈ ਭਗਵਾਨ ਸਿੰਘ ਮਾਨ ਤੋਂ ਕੀ ਉਹਨਾਂ ਕੀ ਅਪੀਲ ਕਰਨਾ ਚਾਹੁੰਦਾ ਤੁਹਾਡੇ ਸੋਸ਼ਲ ਮੀਡੀਆ ਦੇ ਰਾਹੀਂ ਸਾਡੀ ਆਵਾਜ਼ ਦੂਰ ਤੱਕ ਜਾਊਗੀ ਭਗਵਾਨ ਜੀ ਮਾਨ ਸਾਹਿਬ ਇਹੀ ਪਹੁੰਚਾਵਾਂਗੇ ਕਿ ਇਸ ਪ੍ਰੋਜੈਕਟ ਨੂੰ ਬੰਦ ਕਰੋ ਪਿੰਡ ਦੇ ਵਿਕਾਸ ਲਈ ਕੰਮ ਕਰੋ ਸਾਡੇ ਜੇ ਸ਼ਮਸ਼ਾਨ ਘਾਟ ਤੇ ਪੈਸਾ ਲਾਉਣਾ ਤੁਸੀਂ ਪੰਚਾਇਤ ਕੋਲ ਪੈਸਾ ਹੋਣਾ ਚਾਹੀਦਾ ਆਪਣਾ ਲਾਓ ਤੇ ਸ਼ਮਸ਼ਾਨ ਘਾਟ ਨੂੰ ਵਧੀਆ ਬਣਾਓ ਤੁਸੀਂ ਇੱਕ ਐਨ ਜੀਓ ਨੂੰ ਕਿਉਂ ਦੇ ਰਹੇ ਹੋ ਸਾਡੀ ਸ਼ਮਸ਼ਾਨ ਘਾਟ ਐਨ ਜੀਓ ਨੂੰ ਦੇ ਰਹੇ ਹੋ ਤੇ ਉਹ ਆਪਣੇ ਵਰਤੇਗੀ ਆਪਣੇ ਕੰਮਾਂ ਲਈ ਵਰਤੇਗੀ ਉਹਨਾਂ ਦੇ ਉਹਨਾਂ ਦੇ ਲਵਾਰਸ ਲਾਸ਼ਾਂ ਆਉਣਗੀਆਂ ਜਾਂ ਕਿਤੋਂ ਵੀ ਉਹ ਕਰਨਗੇ ਸੰਸਕਾਰ ਕਰਨਗੇ ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੈ ਉਹ ਆਪਣਾ ਕੰਮ ਕਿਤੇ ਹੋਰ ਸ਼ੁਰੂ ਕਰ ਸਕਦੇ ਨੇ ਪਰ ਪਿੰਡ ਦੇ ਵਿੱਚ ਬਹੁਤ ਰੋਸ ਹੈ ਕਿ ਅੜ ਵਾਲੇ ਪਿੰਡਾਂ ਵਿੱਚ ਸਾਡੀ ਸ਼ਮਸ਼ਾਨ ਘਾਟ ਨੂੰ ਹੋਰ ਕਿਸੇ ਵਰਤੋਂ ਲਈ ਨਹੀਂ ਅਸੀਂ ਦੇ ਸਕਦੇ ਅਸੀਂ ਆਪਣੇ ਪਿੰਡ ਲਈ ਆਪਣੀ ਪਿੰਡ ਦੀ ਪ੍ਰਾਪਰਟੀ ਪਿੰਡ ਲਈ ਵਰਤ ਸਕਦੇ ਹਾਂ ਹਾਂਜੀ ਖੜੇ ਹਾਂ ਪਿੰਡ ਰਾਮਪੁਰ ਤਹਿਸੀਲ ਪਾਇਲ ਜਿਲ੍ਹਾ ਲੁਧਿਆਣਾ ਵਿਖੇ ਜਿੱਥੇ ਕਿ ਅੱਜ ਜੋ ਪਿੰਡ ਦੀ ਐਸਸੀ ਸ਼ਮਸ਼ਾਨ ਘਾਟ ਹੈ ਇਸ ਵਿੱਚ ਇੱਕ ਪ੍ਰੋਜੈਕਟ ਲੱਗਣ ਜਾ ਰਿਹਾ ਸੀ ਜੋ ਪਿੰਡ ਦੀ ਪੰਚਾਇਤ ਵੱਲੋਂ ਮਤਾ ਪਾ ਕੇ ਪ੍ਰੋਜੈਕਟ ਲਗਵਾਇਆ ਜਾ ਰਿਹਾ ਜੋ ਹੈਵਨਲੀ ਪੈਲੇਸ ਹੈ ਐਨ ਜੀਓ ਹੈ ਉਸ ਵੱਲੋਂ ਇਹ ਪ੍ਰੋਜੈਕਟ ਲਗਾਇਆ ਜਾ ਰਿਹਾ ਸੀ ਤੇ ਜਿਸ ਨੂੰ ਲੈ ਕੇ ਜੋ ਪਿੰਡ ਵਾਸੀ ਸੀਗੇ ਉਹਨਾਂ ਨੇ ਤਾਂ ਵਿਰੋਧ ਕੀਤਾ ਸਾਡੇ ਨਾਲ ਨੇ ਪਿੰਡ ਦੇ ਸਰਪੰਚ ਉਹ ਕਰਦਿਆਂ ਉਹਨਾਂ ਦੇ ਲੈਣੇ ਪੱਖ ਹਾਂਜੀ ਸਰਪੰਚ ਸਾਹਿਬ ਤੁਹਾਡਾ ਸਵਾਗਤ ਹੈ ਚੈਨਲ ਦੇ ਉੱਪਰ ਅ ਕਿਹੜਾ ਪ੍ਰੋਜੈਕਟ ਤੁਸੀਂ ਪਿੰਡ ਦੇ ਵਾਸਤੇ ਲੈ ਕੇ ਆਏ ਹੋ ਜੀ ਸਾਡੇ ਪਿੰਡ ਵਾਸਤੇ ਇੱਕ ਸ਼ਮਸ਼ਾਨ ਘਾਟ ਵਾਸਤੇ ਹੈਵਨਲੀ ਪੈਲੇਸ ਨੇ ਸਾਨੂੰ ਪ੍ਰੋਜੈਕਟ ਦਿੱਤਾ ਜੀ ਜਿਹਦੀ ਕੱਟੋ-ਕੱਟ ਕੀਮਤ 70 ਤੋਂ 80 ਲੱਖ ਰੁਪਏ ਆ ਜਿਹਦੇ ਵਿੱਚ ਅਸੀਂ ਸੋਚਿਆ ਵੀ ਚਲੋ ਐਸੀ ਭਾਈਚਾਰਾ ਸਾਡਾ ਬੇਹਰ ਨੂੰ ਲੱਕੜਾਂ ਦੀ ਸਮਸ਼ਾਨ ਦੀ ਸੰਸਿਆ ਆਉਂਦੀ ਆ ਵੀ ਅਸੀਂ ਇਹਨਾਂ ਨੂੰ ਇਹਨਾਂ ਦਾ ਅਜੇ ਤੱਕ ਕਿਸੇ ਨੇ ਕੁਝ ਕਰਿਆ ਨਹੀਂਗਾ ਵੀ ਅਸੀਂ ਇਹ ਸਮਸ਼ਾਨ ਘਾਟ ਨੂੰ ਵਧੀਆ ਬਣਾਇਆ ਜਾਵੇ ਕਿਉਂਕਿ ਸਾਨੂੰ ਅਸੀਂ ਇਹਨਾਂ ਨੂੰ ਆਪਣੇ ਬਰਾਬਰ ਕਰੀਏ ਤੇ ਉਸ ਦੇ ਹਿਸਾਬ ਨਾਲ ਅਸੀਂ ਇੱਥੇ ਕੱਟੋ-ਕੱਟ ਇੱਕ ਜਿਹੜਾ 80-85 ਲੱਖ ਦੇ ਵਿੱਚ ਨਾ ਜਿਹੜਾ ਪ੍ਰੋਜੈਕਟ ਬਣਨ ਦੇ ਵਿੱਚ 25 ਤੋਂ 27 ਲੱਖ ਦੇ ਕੀਮਤ ਦੀ ਇਹਦੇ ਵਿੱਚ ਪੱਠੀ ਲੱਗਣੀ ਹੈ ਜਿਹੜੀ ਗੈਸ ਵਾਲੀ ਬਹੁਤ ਵਧੀਆ ਮਾਡਰਨ ਵਧੀਆ ਕੰਪਨੀ ਦੀ ਪੱਠੀ ਲੱਗਣੀ ਆ ਤੇ ਉੱਥੇ ਇੱਕ ਹਾਲ ਬਣਨਾ 50 ਬਾਈ 30 ਦਾ ਜਿਹਦੇ ਵਿੱਚ ਆਮ ਜਨਤਾ ਲਈ ਜਿਹੜੇ ਲੋਕ ਆਪਣੇ ਸੰਸਕਾਰ ਕਰਨ ਆਉਂਦੇ ਆ ਉਹਨਾਂ ਦੀ ਸਹੂਲਤ ਲਈ ਸੇਟਿੰਗ ਦਾ ਪ੍ਰੋਗਰਾਮ ਬੈਠਣ ਦਾ ਬਣਨਾ ਜਿਹਦੇ ਵਿੱਚ ਗਰਮੀ ਦੇ ਲਈ ਏਸੀ ਲੱਗਣਗੇ ਤੇ ਸਰਦੀਆਂ ਦੇ ਲਈ ਉੱਥੇ ਹੀਟਰਾਂ ਦਾ ਪ੍ਰਬੰਧ ਹੋਊਗਾ ਤੇ ਲੇਡੀਜ਼ ਦੇ ਲਈ ਜੋ ਵੀ ਹੈਗਾ ਬਾਥਰੂਮ ਜੈਂਟਸ ਦੇ ਲਈ ਵੱਖਰੇ ਬਾਥਰੂਮ ਤੇ ਪਾਣੀ ਵਾਲੀ ਟੈਂਕੀ ਸਵਰਸੀਵਲ ਮੋਟਰ ਵਗੈਰਾ ਤੇ ਬਹੁਤ ਵਧੀਆ ਪ੍ਰੋਜੈਕਟ ਆ ਜੋ 70 ਤੋਂ 80 ਲੱਖ ਰੁਪਏ ਦਾ ਪ੍ਰੋਜੈਕਟ ਆ ਉਹ ਲਗਾਉਣ ਦੀ ਸਾਡੀ ਇੱਛਾ ਸੀ ਜੀ ਜੋ ਅਸੀਂ ਇੱਥੇ ਲਗਾਉਣਾ ਚਾਹੁੰਦੇ ਆ ਸਰਪੰਚ ਸਾਹਿਬ ਤੁਸੀਂ ਇਹ ਪ੍ਰੋਜੈਕਟ ਮੰਗੇ ਲਿਆ ਜਾਂ ਹੈਵਨਲੀ ਪੈਲਸ ਆਪਣੀ ਮਰਜ਼ੀ ਨਾਲ ਲਿਆ ਬਿਲਕੁਲ ਜੀ ਮੰਗੇ ਲਿਆ ਜੀ ਅਸੀਂ ਉਹਨਾਂ ਤੋਂ ਸਾਡੇ ਉਹਨਾਂ ਦਾ ਲਿੰਕ ਜੀ ਉਹਨਾਂ ਦਾ ਹਰ ਇੱਕ ਕੰਪਨੀ ਤੁਸੀਂ ਵੀ ਪੜ੍ਹ ਲਿਆ ਤੁਹਾਨੂੰ ਪਤਾ ਹੋਊਗਾ ਇਹ ਕੰਪਨੀ ਦਾ ਇੱਕ ਸੀਐਸਆਰ ਫੰਡ ਹੁੰਦਾ ਕੰਪਨੀ ਸੋਸ਼ਲ ਰੀਫੰਡ ਉਹਦੇ ਅਕੋਰਡਿੰਗ ਹੁੰਦਾ ਸਾਨੂੰ ਪੁੱਛਿਆ ਜੀ ਵੀ ਅਸੀਂ ਕੁਝ ਕੰਮ ਕਰਨਾ ਚਾਹੁੰਦੇ ਆ ਤੁਹਾਡੇ ਪਿੰਡ ਦੇ ਵਿੱਚ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਕਹਾਂ ਸਾਡੇ ਅੱਕ ਜਿਹੜਾ ਭਾਈਚਾਰਾ 10 ਭਾਈਚਾਰਾ ਵੀ ਸੀ ਇਹਨਾਂ ਨੇ ਦੇ ਨਿਸ਼ਾਨ ਘੜਦੀ ਜਿਹ ਅਸੀਂ ਮਤਵਾਬਾ ਕੇ ਦਿੱਤਾ ਪੰਚਾਇਤ ਨੇ ਸਰਪੰਚ ਸਾਹਿਬ ਪਿੰਡ ਵਾਸੀ ਨੇ ਜੋ ਵਿਰੋਧ ਕਰ ਰਹੇ ਨੇ ਵੀ ਹੈਵਨਲੀ ਪੈਲੇਸ ਦੀਆਂ ਜੋ ਡੈੱਡ ਬਾਡੀਜ਼ ਹੋਣਗੀਆਂ ਇੱਥੇ ਸਾੜੀਆਂ ਜਾਣਗੀਆਂ ਤੇ ਇਸੇ ਕਰਕੇ ਉਹ ਇੱਥੇ ਪ੍ਰੋਜੈਕਟ ਲਗਵਾ ਰਹੇ ਨੇ ਕੀ ਕਹੋਗੇ ਇਸ ਬਾਰੇ ਮੈਂ ਕਹਿੰਨਾ ਵੀ ਦੱਸੋ ਅਸੀਂ ਮਤਵਾਬਾ ਕੇ ਦਿੱਤਾ ਕਿੱਥੇ ਲਿਖਿਆ ਕੌਣ ਕਹਿੰਦਾ ਮੇਰੇ ਸਾਹਮਣੇ ਲਿਓ ਇਹਦਾ ਤਾਂ ਮੇਰੇ ਕੋਲ ਇੱਕੋ ਹੀ ਜਵਾਬ ਆ ਵੀ ਸਾਹਮਣੇ ਲਿਓ ਮੇਰੇ ਤੋਂ ਲਿਖ ਕੇ ਲਓ ਕੌਣ ਕਹਿੰਦਾ ਗੱਲ ਤਾਂ ਇਹ ਹੈ ਨਾ ਕਹਿਣ ਨੂੰ ਤਾਂ ਮੈਂ ਕੁਝ ਕਹਿ ਦੂ ਫਲਾਨਾ ਆਇਆ ਕਹਿੰਦਾ ਪ੍ਰੂਫ ਕੀ ਆ ਕਿੱਥੇ ਆ ਕੌਣ ਕਹਿੰਦਾ ਇਹ ਕਹਿਣ ਨੂੰ ਤਾਂ ਕਹਿੰਦੇ ਤਾਂ ਅਸੀਂ ਕਹਿੰਦੇ ਉਹ ਕੋਈ ਸਾਨੂੰ ਰਿਟਰਨ ਦੇ ਵਿੱਚ ਪੇਪਰ ਦਿਖਾਉਣਾ ਸਾਨੂੰ ਵੀ ਇੱਥੇ ਕੋਈ ਅਸੀਂ ਐਗਰੀਮੈਂਟ ਕਰਿਆ ਹੋਵੇ ਕੋਈ ਹੈਵਨਲੀ ਪੈਲਸ ਨਾਲ ਜਾਂ ਅਸੀਂ ਉਹਨਾਂ ਨੂੰ ਕੋਈ ਸਾਥ ਉਹਨਾਂ ਨੇ ਫਰਦ ਮੰਗੀ ਹੋਵੇ ਜਾਂ ਕੁਝ ਵੀ ਮੰਗਿਆ ਹੋਵੇ ਜਾਂ ਉਹਨਾਂ ਦੀ ਕੋਈ ਇੱਥੇ ਅਸੀਂ ਨਾਮ ਲਿਖਣਾ ਜਾਂ ਕੁਝ ਵੀ ਕਰਨਾ ਕੋਈ ਤਾਂ ਸਾਨੂੰ ਪ੍ਰੂਫ ਤਾਂ ਦੇਣਾ ਇਹ ਸਿਰਫ ਉਹਨਾਂ ਦਾ ਕਹਿਣਾ ਇਹ ਵੀ ਹੈ ਕਿ ਪੰਚਾਇਤ ਨਾਲ ਕੋਈ ਗੰਢ ਟੁੱਪ ਹੋਈ ਹੈ ਹੈਵਨਲੀ ਪੈਲਸ ਜੀ ਇਸ ਕਰਕੇ ਪ੍ਰੋਜੈਕਟ ਇੱਥੇ ਲਾਇਆ ਜਾ ਰਿਹਾ ਗੰਢ ਟੁੱਪ ਦਾ ਮਤਲਬ ਮੈਂ ਸਮਝਿਆ ਨਹੀਂ ਜੀ ਮਤਲਬ ਕੁਝ ਚੁੰਝਰੀ ਹੋਈ ਹੈ ਜਾਂ ਇਸ ਤਰ੍ਹਾਂ ਦਾ ਕੋਈ ਗਲਬਾਤ ਇਦਾਂ ਦਾ ਕੋਈ ਤੁਸੀਂ ਸੋਚਿਆ ਵੀ ਕੋਈ ਬੰਦਾ ਤੁਹਾਡੇ ਤੁਸੀਂ ਹੁਣ ਮੈਨੂੰ ਕੋਈ ਬੰਦਾ ਕਹੇ ਵੀ ਭਾਈ ਮੈਂ ਤੈਨੂੰ 10 ਲੱਖ ਰੁਪਏ ਦੇਣਾ ਵੀ ਉਹਦੇ ਲਈ ਮੈਂ ਤੈਨੂੰ 2 ਲੱਖ ਰੁਪਏ ਰਿਸ਼ਵਤ ਵੀ ਦੇਣਾ ਤੁਸੀਂ ਆਪ ਸਿਆਣੇ ਹੋ ਤੁਸੀਂ ਪੱਤਰਕਾਰ ਜਰਨਲਿਸਟ ਹੋ ਕਿੰਨੇ ਕਿੰਨੇ ਸਮੇਂ ਚ ਪ੍ਰੋਜੈਕਟ ਇਹ ਪੂਰਾ ਹੋ ਜਾਊਗਾ ਪ੍ਰੋਜੈਕਟ ਤੇ ਚੱਲਣ ਦੇਣਗੇ ਤਾਂ ਹੀ ਹੋਊਗਾ ਜੀ ਪੂਰਾ ਮੇਰਾ ਨਾਮ ਸੁਖਵੀਰ ਸਿੰਘ ਆ ਜੀ ਸਾਬਕਾ ਪੰਚਾਇਤ ਨਗਰ ਅੰਮ੍ਰਿਤਪੁਰ ਤੋਂ ਤੇ ਮੈਂ ਆਪ ਜੀ ਦੇ ਮੀਡੀਆ ਰਾਹੀਂ ਇੱਥੇ ਦੀ ಗ್ರಾಮ ਪੰਚਾਇਤ ਨੂੰ ਸਾਡੀ ਸਰਕਾਰ ਪੰਜਾਬ ਸਰਕਾਰ ਨੂੰ ਇਹਨਾਂ ਨੂੰ ਸਾਡੀ ਜ਼ੋਰਦਾਰ ਅਪੀਲ ਆ ਕਿ ਸਾਡੇ ਜਿਹੜਾ ਇਹ ਐਸਸੀ ਭਾਈਚਾਰੇ ਦਾ ਸ਼ਮਸ਼ਾਨ ਘਾਟਾ ਇਹਦੇ ਵਿੱਚ ਇਹ ਹੈਵਨਲੀ ਪੈਲਸੀ ਐਨਜੀਓਆਂ ਦੁਆਰਾ ਇਹ ਲਾ ਰਹੇ ਨੇ ਪ੍ਰੋਜੈਕਟ ਸ਼ਮਸ਼ਾਨ ਘਾਟ ਦੇ ਵਿੱਚ ਮਰਦਿਆਂ ਨੂੰ ਜਿਹੜੇ ਸੰਸਕਾਰ ਕਰਨ ਦਾ ਅਸੀਂ ਪਹਿਲੀ ਗੱਲ ਤਾਂ ਇਹ ਆ ਜੀ ਜਿਹੜਾ ਹੈਵਨਲੀ ਪੈਲਸ ਆ ਜਾਂ ਕੋਈ ਐਨਜੀਓ ਆ ਇਹਨਾਂ ਕੋਲ ਬੜਾ ਪੈਸਾ ਹੁੰਦਾ ਜੀ ਤੇ ਇਹ ਪੈਸਾ ਆਪਣਾ ਕਿਸੇ ਪਾਸੇੋਂ ਵੀ ਇਹ ਹੈਰ ਕਰਕੇ ਜਗ੍ਹਾ ਨੂੰ ਇਸ ਜਿਹਾ ਸ਼ਮਸ਼ਾਨ ਘਾਟ ਲਈ ਆਪਣੀ ਜਗ੍ਹਾ ਖਰੀਦ ਲੈਣਾ ਤੇ ਜਿਹੜੀ ਇੱਥੇ ਬਦੂਓ ਉੱਠੇਗੀ ਦੀ ਸਾਰਾ ਨਾਲ ਵੱਡੀ ਤਕਲੀਫ ਇੱਥੇ ਜਿਹੜੇ ਅਲਦਲੇ ਪਰਿਵਾਰ ਨੇ ਅਲਦਲੇ ਸਾਰੇ ਮੇਰੇ ਕੋਲੋਂ ਹੀ ਖੜੇ ਨੇ ਸਾਰੇ ਜਿੰਨੇ ਵੀ ਅਲਦਲੇ ਇੱਥੇ ਘਰ ਨੇ ਕਿਉਂਕਿ ਪਿੰਡ ਦੇ ਵਿਚਾਲੇ ਆ ਇਹ ਤੇ ਇਹਦੇ ਅਲਦਲੇ ਬਹੁਤ ਘਰ ਨੇ ਜਿਨ੍ਹਾਂ ਨੂੰ ਇਸ ਉਦੋਂ ਤੋਂ ਬਹੁਤ ਤਕਲੀਫ ਆ ਜੀ ਤੇ ਹਰ ਬੰਦਾ ਇਹ ਚਾਹੁੰਦਾ ਵੀ ਇੱਥੇ ਬਿਲਕੁਲ ਨਾ ਬਣਾਇਆ ਜਾਵੇ ਤੇ ਕੱਲ ਇਸ ਚੀਜ਼ ਦਾ ਸਰਪੰਚ ਨੂੰ ਵੀ ਸੁਨੇਹਾ ਦਿੱਤਾ ਗਿਆ ਤੇ ਪੰਚਾਇਤ ਮੈਂਬਰ ਵੀ ਜਿਹੜਾ ਇੱਥੇ ਆਪਣੇ ਹੈਗੇ ਨੇ ਉਹਨਾਂ ਨੂੰ ਵੀ ਸੁਨਿਆਤਾ ਗਿਆ ਪੰਚਾਇਤ ਮੈਂਬਰ ਵੀ ਕਿਸੇ ਗੱਲ ਦੇ ਉੱਤੇ ਨਹੀਂ ਆਇਆ ਕਹਿੰਦੇ ਬਹੁਤ ਚੰਗਾ ਜੀ ਕੋਈ ਮਤਲਬ ਬੈਨੀਫਿਟ ਹੈ ਆ ਦੇਖੋ ਇਹਦੇ ਤੁਸੀਂ ਦੇਖ ਸਕਦੇ ਹੋ 10-12 ਦਰਖਤ ਪੱਟੇ ਗਏ ਨੇ ਤੇ ਜਿਹੜੀਆਂ ਕੰਧਾਂ ਨੇ ਇਹਦੀਆਂ ਗਿਰੀਆਂ ਹੋਈਆਂ ਨੇ ਸਾਰੇ ਪਾਸਿਓਂ ਹਾਂਜੀ ਤੇ ਜਿਹੜਾ ਕੁਝ ਵੀ ਅਸੀਂ ਡਿਵੈਲਪਮੈਂਟ ਕਰਨੀਆਂ ਜਾਂ ਕੁਝ ਵੀ ਕਰਨਾ ਇਹਦਾ ਕੰਧਾ ਬਣਾ ਦੇਣਾ ਇੱਥੇ ਬੈਠਣ ਵਾਸਤੇ ਸ਼ੈੱਡ ਪਾ ਦੇਣਾ ਜਿਹੜਾ ਸਾਡਾ ਸ਼ਮਸ਼ਾਨ ਘਾਟ ਦੇ ਉੱਤੇ ਅਮ ਇਹ ਲੋਹੇ ਦਾ ਬਣਾਇਆ ਹੋਇਆ ਉਹਨੂੰ ਸਿਮੈਂਟਡ ਕਰ ਦੇਣਾ ਅਗਰ ਕੰਮ ਕਰਨ ਵਾਲੇ ਤਾਂ ਬਹੁਤ ਨੇ ਜੀ ਪਰ ਅਸੀਂ ਵੀ ਕਿਸੇ ਵੀ ਦੂਏ ਪਿੰਡ ਦਾ ਜਾਂ ਕਿਸੇ ਸੰਸਥਾ ਦੇ ਤੌਰ ਤੇ ਇੱਥੇ ਆ ਕੇ ਸ਼ਮਸ਼ਾਨ ਘਾੜ ਦੇ ਵਿੱਚ ਸੰਸਕਾਰ ਕਰਨ ਦਾ ਬਿਲਕੁਲ ਵਿਰੋਧ ਕਰਦੇ ਆਂ ਜੀ ਅਸੀਂ ਇਹ ਚੀਜ਼ ਨਹੀਂ ਚਾਹੁੰਦੇ ਹੈਗੇ ਵੀ ਪਿੰਡ ਦੇ ਵਿੱਚ ਇਹ ਅਸੀਂ ਦੂਏ ਪਿੰਡਾਂ ਤੋਂ ਆ ਕੇ ਇੱਥੇ ਮਰਦਿਆਂ ਦਾ ਸਰੀਰ ਜਿਹੜਾ ਇੱਥੇ ਸਸਕਾਰ ਕੀਤਾ ਜਾਵੇ ਤੇ ਮਤਲਬ ਜੋ ਪਿੰਡ ਦੇ ਸਰਪੰਚ ਨੇ ਜਾਂ ਪੰਚਾਇਤ ਨੇ ਇਹਨਾਂ ਨੇ ਪਿੰਡ ਵਾਸੀਆਂ ਨੂੰ ਭਰੋਸੇ ਵਿੱਚ ਨਹੀਂ ਲਿਆ ਵੀ ਇਸ ਤਰ੍ਹਾਂ ਦਾ ਪ੍ਰੋਜੈਕਟ ਲੱਗ ਰਿਹਾ ਤੇ ਤੁਹਾਡੀ ਕੋਈ ਸਹਿਮਤੀ ਲਈ ਗਈ ਆ ਨਹੀਂ ਬਿਲਕੁਲ ਨਹੀਂ ਜੀ ਆ ਸਾਰੇ ਬੰਦੇ ਖੜੇ ਨੇ ਜੀ ਸਾਡੇ ਐਸਸੀ ਭਾਈਚਾਰੇ ਦੇ ਵਿੱਚੋਂ ਵੀ ਬਹੁਤ ਬੰਦੇ ਖੜੇ ਨੇ ਤੇ ਜਰਨਲ ਜਿਹੜੇ ਬੀਬੀਆਂ ਨੇ ਸਾਡੀਆਂ ਬਿਲਕੁਲ ਜਿੰਨਾਂ ਦੇ ਨਾਲ ਘਰ ਲੱਗਦੇ ਨੇ ਕਿਸੇ ਤੋਂ ਕੋਈ ਨਹੀਂ ਲਈ ਗਈ ਹੋ ਸਕਦਾ ਵੀ ਇਹਨਾਂ ਨੂੰ ਮਤਲਬ ਕੋਈ ਲਾਲਚ ਦਿੱਤਾ ਗਿਆ ਹੋਵੇ ਹੋ ਸਕਦਾ ਵੀ ਕੁਝ ਪੈਸੇ ਇਹਨਾਂ ਨੂੰ ਦਿੱਤੇ ਹੋਣ ਪੰਚਾਇਤ ਨੂੰ ਇਹਨਾਂ ਦਾ ਮਾੜਾ-ਮੋਟਾ ਮੂੰਹ ਮਿੱਠਾ ਕਰਾ ਦਿੱਤਾ ਗਿਆ ਵੀ ਤਾਂ ਹੀ ਇਹ ਮਤਲਬ ਲੋਕਾਂ ਤੋਂ ਇਜਾਜ਼ਤ ਲੈਣੀ ਇਹਨਾਂ ਨੇ ਵਜਬ ਨਹੀਂ ਨਾ ਸਮਝੀ। ਨਹੀਂ ਚਲੋ ਸੰਸਕਾਰ ਚਲੋ ਕੀਤਾ ਜਾ ਸਕਦਾ ਹੈ। ਪਰੰਤੂ ਜਿਸ ਤਰ੍ਹਾਂ ਕਿ ਦੱਸਿਆ ਗਿਆ ਕਿ ਇੱਕ ਹੋਰ ਸਮਸ਼ਾਨ ਘਾਟ ਦੇ ਵਿੱਚ ਇਸ ਤਰ੍ਹਾਂ ਦਾ ਪ੍ਰੋਜੈਕਟ ਪਹਿਲਾਂ ਲੱਗਿਆ ਹੋਇਆ ਫਿਰ ਇਸ ਪ੍ਰੋਜੈਕਟ ਦੀ ਕੀ ਜ਼ਰੂਰਤ ਪੈਗੀ? ਹਾਂਜੀ ਵੀਰ ਜੀ ਇਹ ਮੈਂ ਆਪ ਜੀ ਨੂੰ ਚਾਹੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਸਾਡੇ ਨਹਿਰ ਦੇ ਉੱਤੇ ਸਮਸ਼ਾਨ ਘਾਟੜਾ ਜਰਨਲ ਕੈਟਾਗਰੀ ਦਾ ਤੇ ਉੱਥੇ ਬਕਾਇਦਾ ਤੌਰ ਤੇ ਪੱਟੀਆਂ ਲਾਈਆਂ ਗਈਆਂ ਨੇ ਜੀ ਇਹ। ਤੁਸੀਂ ਜਾ ਕੇ ਦਾ ਚਾਹ ਮਾਇਨਾ ਆਪ ਵੀ ਕਰ ਸਕਦੇ ਹੋ ਸਰਪੰਚ ਵੀ ਜਾਣਦਾ ਇਹ ਸਾਰਾ ਪਿੰਡ ਨੂੰ ਪਤਾ ਜੀ ਇਹ ਤਾਂ ਐਨ ਜੀਓ ਵਾਸਤੇ ਜਾਂ ਮਤਲਬ ਬਾਹਰ ਲੀਆਂ ਸੰਸਥਾ ਜਿਹੜੀ ਆਪਣੇ ਹੈਵਲਨੀ ਪੈਲਸ ਵਾਲੇ ਨੇ ਜਿਨ੍ਹਾਂ ਕੋਲ ਬੇਥਾਸ਼ਾ ਪੈਸਾ ਜੀ ਹਾਂਜੀ ਕੋਈ ਪੈਸੇ ਨਹੀਂ ਉਹਨਾਂ ਕੋ ਘਾਟ ਨਹੀਂ ਗਈ ਜੇ ਅਗਰ ਉਹਨਾਂ ਨੂੰ ਚਾਹੀਦਾ ਦੇਖੋ ਦਰਾਹਾ ਪਿੰਡ ਬਿਲਕੁਲ ਕੋਲ ਆ ਜੀ ਉਹਨਾਂ ਦੇ ਹਾਂਜੀ ਦਰਾਹਾ ਪਿੰਡ ਆ ਉਹਨਾਂ ਨੇ ਜਵਾਬ ਦਿੱਤਾ ਜੀ ਇਹਨਾਂ ਨੂੰ ਹਾਂਜੀ ਤੇ ਨਾਲ ਪਿੰਡ ਆ ਦਰਾਹਾ ਸ਼ਹਿਰ ਆ ਜੀ ਉਹਨਾਂ ਨੇ ਇਹਨਾਂ ਨੂੰ ਬਿਲਕੁਲ ਜਵਾਬ ਦਿੱਤਾ ਜੀ ਤੇ ਕਦੋਂ ਪਿੰਡਾਂ ਦੇ ਕੋਲ ਗਏ ਨੇ ਉਹਨਾਂ ਨੇ ਵੀ ਜਵਾਬ ਦਿੱਤਾ ਵਾ ਤੇ ਸਾਰੇ ਅਲਦਲ ਜਿੰਨੇ ਪਿੰਡਾਂ ਨੇ ਸਾਰਿਆਂ ਨੇ ਉਹਨਾਂ ਨੂੰ ਜਵਾਬ ਦਿੱਤਾ ਜੀ ਤੇ ਇਹਨਾਂ ਨੇ ਹੁਣ ਦਬਾਅ ਬਣਾ ਕੇ ਕੁਝ ਪੈਸੇ ਦਾ ਲਾਲਚ ਦੇ ਕੇ ਮਤਲਬ ਸਾਡਾ ਇਹ ਜਿਹੜਾ ਇੱਥੇ ਆ ਕੇ ਆਪਣਾ ਪ੍ਰੋਜੈਕਟ ਲਾਉਣ ਦੀ ਕੁਝ ਪਹਿਲਾਂ ਵੀ ਇਹ ਸਰਪੰਚ ਗਲਦੀਪ ਸਿੰਘ ਜੀ ਦੇ ਜਦੋਂ ਸੀਗੇ ਸਰਪੰਚ ਉਦੋਂ ਵੀ ਆਏ ਸੀਗੇ ਜੀ ਤੇ ਅਛਰਾ ਸਿੰਘ ਸਰਪੰਚ ਜੀ ਜਦ ਦੇ ਇਹਨਾਂ ਦੀ ਕੋਸ਼ਿਸ਼ ਚੱਲ ਰਹੀ ਆ ਵੀ ਅਸੀਂ ਨਹਿਰਾਮਪੁਰ ਦੇ ਵਿੱਚ ਆ ਕੇ ਆਪਦਾ ਮਤਲਬ ਮਰਦਾ ਨੂੰ ਸੰਸਕਾਰ ਕਰਨ ਲਈ ਇੱਥੇ ਅਸੀਂ ਜਗ੍ਹਾ ਲਈ ਜੀ ਲੱਗਦਾ ਵੀ ਤੱਕੇਸ਼ਾਈ ਕਰ ਰਿਹਾ ਹੈ ਹੈਵਨਲੀ ਪੈਲੇਸ ਨਹੀਂ ਤਾਂ ਤੱਕੇਸ਼ਾਈ ਹੋ ਰਹੀ ਹੈ ਜੀ ਤੱਕੇਸ਼ਾਈ ਹੋ ਰਹੀ ਹੈ ਜੀ ਅਸੀਂ ਡੇਰਾ ਸਮਾਦ ਦੇ ਉੱਤੇ ਉੱਥੇ ਵਿਰੋਧ ਹੋਇਆ ਜੀ ਹਾਂਜੀ ਡੇਰੇ ਸਮਾਦ ਦੇ ਆਪਣੇ ਬਾਬਾ ਜੀ ਦੇ ਉੱਥੇ ਕਹਿੰਦੇ ਸਾਨੂੰ ਜਗ੍ਹਾ ਦੇ ਦਿਓ ਉਹਨਾਂ ਨੇ ਵਿਰੋਧ ਕੀਤਾ ਜੀ ਇਸ ਚੀਜ਼ ਤੁਸੀਂ ਹੈਵਨਲੀ ਪੈਲੇਸ ਜੋ ਪੈਲੇਸ ਦਾ ਕੋਈ ਅਧਿਕਾਰੀ ਆਇਆ ਸੀ ਤੁਹਾਡੇ ਨਾਲ ਗਲਤ ਗੱਲਬਾਤ ਕੀਤੀ ਹੈ ਨਾ ਬਿਲਕੁਲ ਨਹੀਂ ਜੀ ਕੀਤੀ ਉਹ ਪੰਚਾਇਤ ਨੇ ਉਹਨਾਂ ਨੂੰ ਮਤਾਵਾ ਕੇ ਦਿੱਤਾ ਜਾਂ ਜੋ ਵੀ ਆ ਇਸ ਦੀ ਅਸੀਂ ਵੈਸੇ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਸਟੇ ਲਾਵਾਂਗੇ ਇਹਦੇ ਤੇ ਹਾਂਜੀ ਤੇ ਹਾਈ ਕੋਰਟ ਦੇ ਵਿੱਚ ਜਾ ਕੇ ਅਸੀਂ ਇਹਦਾ ਮਤਲਬ ਕੇਸ ਲਾਵਾਂਗੇ ਬਿਲਕੁਲ ਅ ਪਿਛਲੇ ਕੁਝ ਸਾਲ ਪਹਿਲਾਂ ਵੀ ਹੈਵਨਲੀ ਪੈਲੇਸ 'ਚ ਘਰੌਲਾ ਪਿਆ ਸੀਗਾ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ ਤੇ ਉਸ ਤੋਂ ਬਾਅਦ ਉਸ ਦੀਆਂ ਜੋ ਬਾਦ ਉਹ ਦਿਨ ਚੀਜ਼ਾਂ ਹੁੰਦੀਆਂ ਲੈਣ ਵਾਲ ਉਸ ਦੀ ਬੇਟੀ ਆਈ ਸੀ ਤੇ ਉੱਤੇ ਪੁਲਿਸ ਨੂੰ ਹੈਵਨਲੀ ਪੈਲੇਸ ਦੇ ਅਧਿਕਾਰੀਆਂ ਨੇ ਬੰਦਕ ਬੰਦਕ ਬਣਾ ਲਿਆ ਸੀ ਹਾਂਜੀ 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 ਬਿਲਕੁਲ ਜੀ ਤੇ ਲੱਗਦਾ ਵੀ ਕੋਈ ਜੇ ਹੈਵਨਲੀ ਪੈਲੇਸ 'ਚ ਜੇ ਉੱਤੇ ਅਗਰ ਕੋਈ ਡੈਥ ਹੋ ਜਾਂਦੀ ਹੈ ਤੇ ਉਸ ਦੇ ਪਰਿਵਾਰ ਦੱਸੇ ਬਿਨਾ ਇੱਥੇ ਉਹਦਾ ਸੰਸਕਾਰ ਕਰਨ ਦਾ ਕੋਈ ਬਿਲਕੁਲ ਜੀ ਇਹੀ ਇਹ ਇਹਨਾਂ ਦੀ ਮਨਛਾ ਹੀ ਇਹ ਹੈ ਜੀ ਮੇਨ ਤੌਰ ਤੇ ਇਹਨਾਂ ਨੂੰ ਆਇਆ ਵੀ ਇਹੇ ਲੱਖਾਂ ਰੁਪਏ ਲੈਂਦੇ ਨੇ ਬੰਦੇ ਦਾ ਕਿਉਂਕਿ ਇਹ ਹੈਵਨਲੀ ਪੈਲ ਸਿਨੀਅਰ ਸਿਟੀ ਹੁੰਦਾ ਜੀ ਸਾਰੇ ਉਹ 70 80 ਸਾਲ ਦੇ ਨੇ ਉੱਥੇ ਤਾਂ ਬਹੁਤ ਡੈਥ ਆਉਂਦੀਆਂ ਨੇ ਜੀ ਸਾਡੇ ਤਾਂ ਇੱਥੇ ਲੈਣ ਲੱਗ ਜਾ ਕਰੋ ਜੀ ਫੇਰ ਜਿਹੜੀਆਂ ਲਵਾਰਸ ਲਾਸ਼ਾਂ ਨੇ ਹੌਲੀ ਹੌਲੀ ਸਮਾਂ ਪਾ ਗਏ ਉਹ ਵੀ ਇੱਥੇ ਆ ਗਏ ਉਹਨਾਂ ਦੇ ਸਸਕਾਰ ਹੋਣਗੇ ਜੀ ਫੇਰ ਇੱਥੇ ਕੋਈ ਰੋਕ ਟੋਕ ਤਾਂ ਰਹਿਣੀ ਨਹੀਂ ਜੀ ਤੇ ਸਾਡੇ ਤਾਂ ਇੱਥੇ ਪਰਿਵਾਰਾਂ ਨੂੰ ਬੜਾ ਔਖਾ ਹੋ ਜੂਗਾ ਜੀ ਇਸ ਕਰਕੇ ਅਸੀਂ ਇਸ ਚੀਜ਼ ਦਾ ਬਿਲਕੁਲ ਵਿਰੋਧ ਕਰਦੇ ਆ ਸਾਡੇ ਨਾਲ ਸਾਡੇ ਆ ਸਾਰੇ ਭਾਈਚਾਰਾ ਐਸੀ ਭਾਈਚਾਰਾ ਵੀ ਸਾਡੇ ਨਾਲ ਖੜਾ ਵਾ ਤੇ ਬਿਲਕੁਲ ਇਸ ਚੀਜ਼ ਦਾ ਜੀ ਅਸੀਂ ਵਿਰੋਧ ਕਰਦੇ ਆ ਜੋ ਡੀਸੀ ਜਾਂ ਐਸਡੀਐਮ ਹਲਕੇ ਦਾ ਉਸ ਨੂੰ ਦਿੱਤੀਆ ਸ਼ਿਕਾਇਤ ਲਿਖਤੀ ਕੋ ਤੁਸੀ ਅਸੀਂ ਐਪਲੀਕੇਸ਼ਨ ਪਾ ਰਹੇ ਆ ਜੀ ਸਾਰਿਆਂ ਨੂੰ ਐਪਲੀਕੇਸ਼ਨਾਂ ਪਾਵਾਂਗੇ ਤੇ ਹਾਈ ਕੋਰਟ ਤੋਂ ਚ ਸਟੇਲ ਲਵਾਂਗੇ ਠੀਕ ਹਾਂਜੀ ਬਿਲਕੁਲ ਜੀ